ਸਤਿ ਸ਼੍ਰੀ ਅਕਾਲ ਵੀਰ ਜੀ, ਆਪਣੇ YouTube channel ਤੇ ਸਾਰਿਆਂ ਦਾ ਸਵਾਗਤ ਕਰਦੇ ਹਾਂ। ਪਿੰਡ ਕੰਗਣ ਖੇੜਾ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਸਾਹਮਣੇ ਜਿਹੜੀ ਸਕਰੀਨ ਤੇ ਤੁਸੀਂ ਮੱਝ ਦੇਖ ਰਹੇ ਆ, 5 ਦਿਨਾਂ ਦੇ ਲਾਗੇ ਭਾਗੇ ਸੂਈ ਵੀ ਆ, ਮਗਰ ਇਹਦੇ ਕੱਟੀ ਹੈ। 5 ਦਿਨਾਂ ਦੀ ਸੂਈ ਵੀ ਹੈ, ਮਗਰ ਕੱਟੀ ਹੈ। ਮੈਂਹ ਬਹੁਤ ਵੱਡੀ ਵੀ ਹੈ। ਸੁਬਾਹ ਦਾ ਟਾਈਮ ਹੈਗਾ 9 ਵਜੇ ਦਾ ਵੀਰ ਜੀ ਵੀਡੀਓ ਬਣਾਉਣ ਦਾ। ਮੱਝ ਖਾਲੀ ਕਰੀ ਵੀ ਹੈ, ਕੋਈ ਧਾਰ ਨਹੀਂ ਛੱਡੀ, ਕੁਛ ਨਹੀਂ ਗਾ, ਖੀਸ ਤੋਂ ਖਾਲੀ ਹੋਈ ਵੀ ਮੱਝ ਹੈ। ਕੱਦ ਵਜਨ ਮੱਝ ਦਾ ਚੰਗਾ ਹੈ। ਮੌਕੇ ਤੇ ਦੁੱਧ ਇਹਦੇ ਥੱਲੇ 9, 9.5 ਕਿਲੋ ਦੇ ਨੇੜੇ ਤੇੜੇ ਦੇ ਥੱਲੇ ਬੌਹਲੀ ਹੈ। ਅੱਜ ਪੰਜਵਾਂ ਛੇਵਾਂ ਦਿਨ ਹੋ ਗਿਆ। ਥਣ ਬਹੁਤ ਚੰਗਾ ਲੱਗਿਆ, ਕੁਆਲਿਟੀ ਮੈਂਹ ਦੀ ਚੰਗੀ ਹੈ, ਵੇਲ ਚੰਗੀ ਹੈ, ਧਾਰ ਬਹੁਤ ਨਰਮ ਹੈ, ਪੋਲੀ ਮੋਟੀ ਧਾਰ ਹੈ, ਬਹੁਤ ਵਧੀਆ ਧਾਰ ਦੀ ਹੈ, ਸਿੰਗ ਸੋਹਣਾ ਹੈ, ਸਾਰੇ ਪੱਖ ਤੋਂ ਚੰਗੀ ਹੈ। ਥਣ ਦੀ ਆਪਣੀ ਗਾਰੰਟੀ ਹੈ, ਇਹ ਨਹੀਂ ਕੋਈ ਭੂਰ ਛਿੱਟਾ ਪਾਉਂਦੀ ਹੋਊਗੀ ਜਾਂ ਕੋਈ ਵੱਧ ਘੱਟ ਹੋਊਗਾ ਥਣ, ਉਹ ਆਪਣੀ ਜ਼ਿੰਮੇਵਾਰੀ ਹੈ। ਬਸ ਇਹੀ ਹੈ, ਬਸ ਇਕੱਲਾ ਵੀ ਜਿਹੜੀ ਇਹ ਚੁਆਈ ਕਰੀ ਹੋਈ ਹੈ ਮੈਂਹ ਦੀ, ਖਾਲੀ ਮੈਂਹ ਦੀ ਵੀਡੀਓ ਬਣਾਉਣ ਲੱਗੇ ਆਪਾਂ। ਤਕਰੀਬਨ ਆਪਾਂ ਖਾਲੀ ਮੈਂਹ ਦੀ ਬਣਾਉਂਦੇ ਹੁੰਦੇ ਆ। ਪਿੱਠ ਪੁੜਾ ਮੈਂਹ ਦਾ ਬਹੁਤ ਚੰਗਾ, ਬਹੁਤ ਭਾਰੀ ਮੱਝ ਹੈ। ਮਾਲਕਾਂ ਨੇ ਦੂਜਾ ਸੂਆ ਦੱਸਿਆ ਸੀ, ਪਰ ਆਪਾਂ ਦੂਜਾ ਮੰਨ ਲਓ, ਤੀਜਾ ਮੰਨ ਲਓ, ਪਰ ਜਿੰਨਾ ਕੁ ਮਾਲਕਾਂ ਨੇ ਦੱਸਿਆ ਆਪਾਂ ਓਨਾ ਕੁ ਦੱਸਦੇ ਹਾਂ। ਦੁੱਧ ਮਾਲਕਾਂ ਨੇ 7 ਲੀਟਰ ਦੱਸਿਆ, ਟਾਈਮ ਦਾ ਦੁੱਧ ਦਿੰਦੀ ਰਹੀ ਇਹ ਪਿਛਲੇ ਸੂਏ। ਹੁਣ ਵੇਖੋ 7 ਦੇਵੇ ਕਿ 8 ਦੇਵੇ, ਆਏ ਨਹੀਂ ਆਪਾਂ 15 ਕਿਲੋ ਦੇਊਗੀ ਜਾਂ 20 ਕਿਲੋ ਦੇਊਗੀ। ਦੁੱਧ 7 ਕਿਲੋ ਬੜੇ ਆਰਾਮ ਨਾਲ ਦੁੱਧ ਮੱਝ ਪਾ ਦੂਗੀ। ਉਦੋਂ ਉੱਤੇ ਸੇਵਾ ਦਾ ਹੁੰਦਾ, ਪਸ਼ੂ ਖਾਣ ਪੀਣ ਵਧੀਆ ਲੱਗ ਜੇ ਤਾਂ ਦੁੱਧ ਵੱਧ ਦੇ ਦਿੰਦਾ। ਰੇਟ ਇਹਦਾ ਦੇਣ ਲੈਣ ਵਾਲਾ ਵੀਰ ਜੀ 1,10,000 ਰੁਪਈਆ। ਜੇ ਚੰਗੀ ਲੱਗੀ ਤਾਂ ਵੀਰ ਜੀ ਫੋਨ ਕਰ ਲਿਓ, ਜੇ ਬਈ ਮਹਿੰਗੀ ਲੱਗੀ ਤੇ ਬੇਸ਼ੱਕ ਦੀ ਨਾ ਕਰਿਓ। ਊਂ ਸਾਫ ਸੁਥਰੀ ਹੈ ਮੈਂਹ, ਕੱਦ ਵਜਨ ਦਾ ਬਹੁਤ ਵੱਡੀ ਮੱਝ ਆ, ਛੋਟੀ ਨਹੀਂ ਗੀ। ਬਾਕੀ ਕਈ ਵਾਰੀ ਫੋਨ ਤੇ ਛੋਟੀ ਲੱਗਦਾ ਹੁੰਦਾ ਪਸ਼ੂ ਜਾਂ ਵੱਡਾ ਲੱਗਦਾ ਹੁੰਦਾ ਛੋਟਾ, ਪਰ ਇਹ ਵੱਡੀ ਮੱਝ ਆ, ਜਿੰਨੀ ਹੁੰਦੀ ਆਪਾਂ ਉਨੀ ਕੁ ਗੱਲ ਦੱਸਦੇ ਹਾਂ। ਵੀਡੀਓ ਚੰਗੀ ਲੱਗੀ, ਲਾਇਕ ਤੇ ਸ਼ੇਅਰ ਜ਼ਰੂਰ ਕਰ ਦਿਓ। ਸਾਰੇ ਵੀਰਾਂ ਦਾ ਧੰਨਵਾਦ।